ਸੋ ਇਸ ਕਰਕੇ ਕਿਉਂਕਿ ਮੈਂ ਤਰਤੀ ਤੋਂ ਆਇਆ, ਸਾਨੂੰ ਪਤਾ ਹੈ, ਅਸੀਂ ਸਾਈਕਲਾਂ ਤੇ ਦਸਵੀਂ ਕੀਤੀ ਹੈ, ਸਾਨੂੰ ਸੜਕਾਂ ਟੁੱਟੀਆਂ ਤੇ ਵੀ ਜਾਂਦੇ ਹਾਂ, ਅੱਜ ਵੀ ਜਾਂਦੇ ਹਾਂ ਕਈ ਵਾਰੀ, ਸੜਕਾਂ ਬਹੁਤ ਹਜੇ ਉਹੀ ਤਾਂ ਠੀਕ ਕਰਨੀਆਂ ਨੇ। ਤੇ ਸਾਨੂੰ ਲੋਕਾਂ ਦੀਆਂ ਵੀਡੀਓ ਵੀ ਆ ਜਾਂਦੀਆਂ ਨੇ ਵੀ ਸਾਡਾ ਦੇਖ ਲਓ ਜੀ ਕੀ ਹਾਲ ਹੋਇਆ ਪਿਆ। ਸੋ ਉਹਦੇ 'ਚ ਮੈਂ ਕੋਈ ਐ ਨਹੀਂ ਕਹਿੰਦਾ ਕਿ ਮੈਂ ਤੁਹਾਨੂੰ ਬਲੇਮ ਕਰਦਾ। ਤੁਹਾਡੇ ਤੇ ਜਦੋਂ ਪ੍ਰੈਸ਼ਰ ਹੀ ਇੰਨਾ ਪੈਂਦਾ ਹੈ, ਤਾਂ ਸਿਸਟਮ ਨਹੀਂ ਨੋਚ ਲਏ ਪਹਿਲਾਂ ਹੀ, ਤਾਂ ਫਿਰ ਉਹ ਜਦੋਂ ਬਚਿਆ ਹੀ ਨਹੀਂ ਕੁਝ, ਫਿਰ ਕੀ ਕਰੋਗੇ? ਸੋ ਇਸ ਕਰਕੇ ਇਹ ਸਾਡੇ ਬਿਹਾਫ ਤੇ ਗਰੰਟੀ ਹੈ ਕਿ ਤੁਹਾਨੂੰ ਕੋਈ ਮਤਲਬ ਇੰਜੀਨੀਅਰ, ਤੁਹਾਨੂੰ ਕੋਈ ਅਫਸਰ ਜਿਹੜਾ ਚਾਹੇ ਪੀਡਬਲਯੂਡੀ ਦਾ ਚਾਹੇ ਜਿਹੜਾ ਕੋਈ ਤੁਹਾਨੂੰ ਕਹਿ ਜੇ ਵੀ ਮੈਨੂੰ ਆਹ ਦੇ ਦੇ, ਜੋ ਮੈਨੂੰ ਪੰਜ ਪੈਸੇ ਮੇਰੇ ਚੋਂ ਦਸ ਪੈਸੇ ਮੇਰੇ, ਤੁਸੀਂ ਸਾਨੂੰ ਦੱਸ ਦਿਓ, ਉਹ ਉਹਦੇ ਪੰਜ ਦਸ ਪੈਸੇ ਉਹਦਾ ਹਿਸਾਬ ਅਸੀਂ ਆਪੇ ਕਰ ਲਾਂਗੇ। ਉਹ ਤੁਸੀਂ ਦੇਖਿਆ ਵੀ ਹੋਣਾ ਪਿੱਛੇ ਜੇ ਆਪਾਂ ਕੀਤਾ ਵੀ ਹੈ ਕਈ ਅਫਸਰਾਂ ਦਾ, ਜਿਹੜੇ ਪੰਜ ਦਸ ਪੈਸੇ ਇੱਕ ਪਰਸੈਂਟ ਦੋ ਪਰਸੈਂਟ ਲੈਂਦੇ ਸੀ, ਤੇ ਆਪਾਂ ਸਾਡੇ ਕੋਲ ਸ਼ਿਕਾਇਤਾਂ ਆਈਆਂ ਸੀ, ਉਹਨਾਂ ਦਾ ਜਿਹੜਾ ਐਕਸ਼ਨ ਲੈ ਲਿਆ, ਹੁਣ ਠੀਕ ਨੇ ਉਹ।